ਪਾਣੀ ਤਾਂ ਬਹੁਤ ਆਇਆ ਸੀ ਜ਼ਿਆਦਾ।
ਅੱਛਾ ਜੀ।
ਹਾਂਜੀ, ਤੇ ਬੈੱਡ ਬੁੱਡਾਂ ਦੀ ਜ਼ਰੂਰਤ ਹੈ।
ਅੱਛਾ ਜੀ।
ਮਾਲ ਡੰਗਰ।
ਤੇ
ਮਾਤਾ, ਇਹ ਤਾਂ ਛੋਟੀਆਂ ਚੀਜ਼ਾਂ, ਜਿਵੇਂ ਆਪਣਾ ਘਰ ਨੁਕਸਾਨ ਹੋਇਆ ਪਿਆ ਹੈ। ਘਰ ਨਹੀਂ ਪਵਾਉਣਾ ਚਾਹੁੰਦੇ ਤੁਸੀਂ?
ਘਰ ਦੇ ਵਿੱਚ ਵੀ ਘਰ ਵੀ ਪਾਉਣਾ ਚਾਹੁੰਦੇ ਹਾਂ। ਚਾਰ ਗੁੱਡੀਆਂ, ਦੋ ਕਾਕੇ ਨੇ।
ਅੱਛਾ ਜੀ, ਚਾਰ ਗੁੱਡੀਆਂ, ਦੋ ਕਾਕੇ।
ਮਾਤਾ, ਭਾਵੁਕ ਨਹੀਂ ਹੋਣਾ, ਰੋਣਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Savera, ਮੈਂ ਹਾਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਅਸੀਂ ਤਰਨ ਤਾਰਨ ਦੇ ਇਲਾਕੇ ਪਿੰਡ ਫਤਿਹਵਾਲ ਪਹੁੰਚ ਚੁੱਕੇ ਹਾਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜ- ਕਿਸ ਤਰ੍ਹਾਂ ਤੇ ਹੜ੍ਹਾਂ ਦੀ ਮਾਰ ਨਾਲ ਇਹ ਘਰ ਬਰਬਾਦ ਹੋ ਚੁੱਕਿਆ। ਮੈਂ ਕੈਮਰਾ ਨੂੰ ਕੋਈ ਸਾਰੀਆਂ ਤਸਵੀਰਾਂ ਦਿਖਾਈਆਂ ਜਾਣ ਤੇ ਇੱਥੇ ਜੋ ਅ, ਪਿੰਡ ਮਾਜਰੀ ਤੋਂ ਆਏ ਹੋਏ ਨੇ ਨੌਜਵਾਨ, ਗੱਲਬਾਤ ਕਰ ਰਹੇ ਨੇ ਘਰਦਿਆਂ ਨਾਲ। ਸੋ ਤੁਹਾਨੂੰ ਅੰਦਰ ਦੇ ਹਾਲਾਤ ਵੀ ਦਿਖਾਉਣੇ ਆ ਕਿ ਕਿਸ ਤਰ੍ਹਾਂ ਪਾਣੀ ਦੀ ਮਾਰ ਨਾਲ ਇਹਨਾਂ ਦਾ ਘਰ ਪੂਰਾ ਜੋ ਅੰਦਰੋਂ ਵੀ ਖਰਾਬ ਹੋ ਚੁੱਕਿਆ ਵਾ। ਸੋ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾ ਰਿਹਾ ਲਗਾਤਾਰ। ਮੈਂ ਕਹਾਂ ਕੈਮਰਾਮੈਨ ਵੀ ਅੰਦਰ ਦੇ ਹਾਲਾਤ ਵੀ ਦਿਖਾਏ ਜਾਣ ਕਿ ਕਿਸ ਤਰ੍ਹਾਂ ਬਿਹਤਰ ਹਾਲਾਤ ਹੋ ਚੁੱਕੇ ਨੇ। ਜਿਸ ਤਰ੍ਹਾਂ ਅਸੀਂ ਦੇਖ ਰਹੇ ਸੀਗੇ ਸੋਸ਼ਲ ਮੀਡੀਆ ਰਾਹੀਂ ਕਿ ਕਿੰਨਾ ਕਿੰਨਾ ਪਾਣੀ ਆ ਚੁੱਕਿਆ ਸੀਗਾ, ਲਗਾਤਾਰ ਲੋਕੀ ਇੱਥੇ ਛੱਤਾਂ ਦੇ ਉੱਤੇ ਚੜ੍ਹ ਕੇ ਰਹਿ ਰਹੇ ਸੀਗੇ। ਸੋ ਇਹ ਪਿੰਡ ਹੈਗਾ ਫਤਿਹਵਾਲ, ਜਿੱਥੇ ਅਸੀਂ ਪਹੁੰਚੇ ਪਹੁੰਚੇ ਹੋਏ ਹਾਂ। ਸੋ ਇਹ ਅ, ਮਾਜਰੀ ਦੀ ਟੀਮ ਇੱਥੇ ਇੱਥੇ ਮਾਤਾ ਜੀ ਨਾਲ ਗੱਲਬਾਤ ਕਰ ਰਹੀ ਹੈ ਤਾਂ ਉਹਨਾਂ ਤੋਂ ਪੁੱਛ ਰਹੇ ਨੇ ਕਿ ਵੀ ਤੁਹਾਨੂੰ ਇੱਥੇ ਕੀ ਜ਼ਰੂਰਤ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਅ, ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਕੋਲੇ ਸੇਵਾਦਾਰ ਪਹੁੰਚੇ ਨੇ, ਅ, ਤੁਹਾਡੇ ਨਾਲ ਗੱਲਬਾਤ ਕਰ ਰਹੇ ਨੇ ਤੇ ਤੁਹਾਡਾ ਦੇਖਿਆ ਜੀ ਘਰ ਦੇ ਹਾਲਾਤ ਬਹੁਤ ਬੁਰੇ ਨੇ। ਪਾਣੀ ਆਇਆ ਹੋਇਆ ਸੀ ਇੱਥੇ ਤੁਹਾਡੇ?
ਪਾਣੀ ਤਾਂ ਬਹੁਤ ਆਇਆ ਸੀ ਜ਼ਿਆਦਾ।
ਅੱਛਾ ਜੀ।
ਹਾਂਜੀ, ਤੇ ਬੈੱਡ ਬੁੱਡਾਂ ਦੀ ਜ਼ਰੂਰਤ ਹੈ।
ਅੱਛਾ ਜੀ।
ਮਾਲ ਡੰਗਰ ਦਾ ਚਾਰਾ ਚੂਰਾ ਚਾਹੀਦਾ ਨੇ।
ਹੋਰ ਕੀ ਕੀ ਚਾਹੀਦਾ? ਮਾਲ ਡੰਗਰ ਦਾ ਚਾਰਾ ਚਾਹੀਦਾ? ਹਾਂਜੀ।
ਹਾਂਜੀ, ਤੂੜੀ ਤਾੜੀ ਹੋਵੇ।
ਅੱਛਾ ਜੀ।
ਹਾਂਜੀ।
ਤੇ
ਮਾਤਾ, ਇਹ ਤਾਂ ਛੋਟੀਆਂ ਚੀਜ਼ਾਂ, ਜਿਵੇਂ ਆਪਣਾ ਘਰ ਨੁਕਸਾਨ ਹੋਇਆ ਪਿਆ ਹੈ।
ਹਾਂਜੀ।
ਘਰ ਨਹੀਂ ਪਵਾਉਣਾ ਚਾਹੁੰਦੇ ਤੁਸੀਂ?
ਘਰ ਦੇ ਵਿੱਚ ਵੀ ਘਰ ਵੀ ਪਾਉਣਾ ਚਾਹੁੰਦੇ ਹਾਂ ਵੀ।
ਹਾਂ, ਇਹ ਤਾਂ ਬਹੁਤ ਜ਼ਿਆਦਾ ਪੰਜਾਬ ਦੇ ਲੋਕਾਂ ਨੇ ਤੂੜੀ ਹੋਈ ਹੈ ਤਾਂ ਆਮ ਪਹੁੰਚਦਾ ਕਰ ਦੇਣਾ।
ਹਾਂ, ਹਾਂਜੀ ਹਾਂਜੀ।
ਆਮ ਪਹੁੰਚਦਾ ਕਰ ਦੇਣਾ ਹੈ।
ਹੋਰ ਵੀ ਦਰਸ਼ਕਾਂ ਨੂੰ ਦੱਸੋ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਤੇ ਨੌਜਵਾਨ ਪਹੁੰਚ ਚੁੱਕੇ ਨੇ ਤੁਹਾਡੇ ਕੋਲੇ,
ਕੋਈ
ਹਾਂਜੀ।
ਹੋਰ ਵੀ ਪਹੁੰਚਣਗੇ। ਇਹ ਨਹੀਂ ਵੀ ਕੀ ਹੈ, ਬਹੁਤ ਲੋਕ ਪਹੁੰਚਣਗੇ ਤੁਹਾਡੀ ਹੈਲਪ ਲਈ, ਕੋਈ ਦਿਲ ਛੱਡਣ ਦੀ ਜ਼ਰੂਰਤ ਨਹੀਂ। ਕਿੰਨੇ ਬੱਚੇ ਨੇ ਮਾਤਾ ਤੁਹਾਡੇ?
ਮੇਰੇ ਚਾਰ ਗੁੱਡੀਆਂ, ਦੋ ਕਾਕੇ ਨੇ।
ਮਾਤਾ, ਭਾਵੁਕ ਨਹੀਂ ਹੋਣਾ, ਰੋਣਾ ਨਹੀਂ, ਗੱਲ ਕਰਨੀ।
ਭਾਵੁਕ ਨਾ ਹੋ ਮਾਤਾ, ਕੋਈ ਨਹੀਂ, ਇੱਥੇ ਪੂਰੀ ਪੂਰਾ ਪੰਜਾਬ ਤੁਹਾਡੇ ਨਾਲ ਖੜਾ ਵਾ।
ਭਾਵੁਕ ਨਹੀਂ ਹੋਣਾ।
ਅਸੀਂ ਦੇਖ ਸਕਦੇ ਹਾਂ ਦਰਸ਼ਕੋ ਕਿਸ ਤਰ੍ਹਾਂ ਜੇ ਆਪਣੇ ਅਹ, ਦੇਖਿਆ ਕਿ ਘਰ ਦੇ ਕੋਲ ਛੱਤ ਵੀ ਚੋਣ ਲੱਗ ਜਾਂਦੀ ਤਾਂ ਵੀ ਅਸੀਂ ਭਾਵੁਕ ਹੋ ਜਾਂਦੇ, ਪਰ ਇੱਥੇ ਤਾਂ ਸਭ ਕੁਝ ਪਾਣੀ ਬਰਬਾਦ ਕਰਤਾ, ਪਾਣੀ ਨੇ ਰੋੜ ਕੇ ਲੈ ਗਿਆ। ਮਾਤਾ ਦਾ ਅਹ, ਜ਼ਰੂਰੀ ਬਣਦਾ ਕਿ ਵੀ ਇੱਥੇ ਕੀ ਭਾਵੁਕ ਹੋਣਾ, ਕਿਉਂਕਿ ਸਾਰਾ ਕੁਝ ਬਰਬਾਦ ਹੈ। ਚਾਰ ਕੁੜੀਆਂ ਨੇ ਮਾਤਾ ਦੇ। ਅਸੀਂ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਹੋਰ ਵੀ ਇਸ ਤਰ੍ਹਾਂ ਦੇ ਪਰਿਵਾਰ ਨੇ ਜਿਨ੍ਹਾਂ ਨੂੰ ਹਜੇ ਅ, ਜਿਨ੍ਹਾਂ ਤੱਕ ਨਹੀਂ ਪਹੁੰਚ ਹੋਈ, ਸੋ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਲੋਕ ਉਹਨਾਂ ਤੱਕ ਪਹੁੰਚਣ।
ਦੋ ਕਾਕੇ ਨੇ।
ਸੋ ਬਾਬਾ ਜੀ ਹਮੇਸ਼ਾ ਇੱਥੇ ਦੱਸ ਰਹੇ ਨੇ ਕਿਹੜੇ ਕਿਹੜੇ ਅ, ਘਰ ਨੇ, ਤੇ ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਦੇ ਬ- ਬਹੁਤ ਜ਼ਿਆਦਾ ਹਾਲਾਤ ਖਰਾਬ?
ਵਾਹਿਗੁਰੂ ਜੀ, ਜਿਵੇਂ ਦੱਸਿਆ ਨਾ ਭੈਣ ਮੇਰੀ ਨੇ, ਪਰ ਦੱਸਣ ਦੀ ਹਾਲਤ 'ਚ ਨਹੀਂ ਹੈਗੀ।
ਹੂੰ।
ਗਮ ਅੱਖਾਂ ਭਰ ਆਈਆਂ ਤੇ ਇਹਨਾਂ ਦੇ ਜਿਹੜੇ ਹਸਬੈਂਡ ਉਹ ਨਹੀਂ ਦੱਸ ਸਕੀਆਂ, ਹਸਬੈਂਡ ਦੇ ਉਹਦੇ ਗੁਰਦੇ ਫੇਲ ਹੋਏ ਵਿਚਾਰੇ ਦੇ।
ਅੱਛਾ ਜੀ।
ਉਹਨਾਂ ਦਾ ਵੀ ਰੋਜ਼ ਤੀਜੇ ਚੌਥੇ ਦਿਨ ਹਸਪਤਾਲ ਜਾਂਦੇ ਜਾਂਦੇ, ਉਹ ਵੀ ਦੂਰ ਜਾਂਦੇ, ਖਰਚਾ ਆਉਂਦਾ ਵੀ ਨਹੀਂ ਹੈਗਾ।
ਹੂੰ
ਤੇ ਉਹਨਾਂ ਦੇ ਚਾਰ ਬੇਟੀਆਂ ਨੇ, ਇਹ ਕੁੜੀ ਪੜ੍ਹਦੀ ਪਈ ਛੋਟੀ, ਇੱਕ ਘਰ ਏ।
ਹੂੰ
ਬਾਕੀ ਕਹਿਣ ਦਾ ਮਤਲਬ ਕਿ ਇਹਨਾਂ ਜਿਵੇਂ ਕੋਈ ਸਾਰੀ ਚੀਜ਼ ਨਹੀਂ ਕੋਈ ਪ੍ਰੋਵਾਈਡ ਕਰ ਸਕਦਾ, ਕੋਈ ਇੱਟ ਇੱਟਾਂ ਦਾ ਜ਼ਿੰਮੇਵਾਰੀ ਚੱਕ ਲਏ, ਕੋਈ ਸੀਮੈਂਟ ਦੀ ਜ਼ਿੰਮੇਵਾਰੀ ਚੱਕ ਲਏ, ਕੋਈ ਰੇਤਾ ਦੀ ਲੈ ਲੇ, ਕੋਈ ਸ- ਬਜਰੀ ਦੀ ਲੈ ਲੇ, ਕੋਈ ਸਰੀਏ ਦੀ ਸੇਵਾ ਲੈ ਲੇ।
ਹੂੰ ਹੂੰ ਹੂੰ
ਜੇ ਆ ਵੀਰੇ ਲੁਧਿਆਣੇ ਵਾਲੇ ਤੁਹਾਨੂੰ ਕੈਮਰਾ ਮੀਡੀਆ ਲੈ ਕੇ ਆਏ ਨਾ, ਇਹਦਾ ਸੁਝਾਅ ਇਹਨਾਂ ਦਾ ਬਿਲਕੁਲ ਸਹੀ ਹੈ ਕਿ ਲਿਆਉਣ ਦਾ ਮਕਸਦ ਬਿਲਕੁਲ ਸਹੀ ਹੈ ਕਿ ਜੇ ਆਪਾਂ ਇਕੱਲੇ ਨਹੀਂ ਕੋਈ ਚੀਜ਼ ਚੁੱਕ ਸਕਦੇ ਤੇ ਮੰਨ ਕੇ ਜੋ ਜਿਵੇਂ ਸਾਰੇ ਲੋਕੀ ਹਮਲਾ ਬੋਲਣ ਨਾ, ਕੋਈ ਚੀਜ਼ ਕਿਸੇ ਦੇ ਅੱਗੇ ਅੜਦੀ ਨਹੀਂ ਹੈਗੀ।
ਹੂੰ ਹੂੰ
ਕੈਨੇਡਾ ਤੋਂ ਕੋਈ ਸਿੰਘ ਸੇਵਾ ਲੈ ਸਕਦਾ, ਅਮਰੀਕਾ ਤੋਂ ਲੈ ਸਕਦਾ, ਇੰਗਲੈਂਡ ਤੋਂ ਲੈ ਸਕਦਾ, ਨਿਊਜ਼ੀਲੈਂਡ ਤੋਂ ਲੈ ਸਕਦਾ, ਦੁਬਈ ਤੋਂ ਲੈ ਸਕਦਾ।
ਹੂੰ
ਸੇਵਾਦਾਰ ਪੰਜਾਬ ਦੇ ਹਰ ਇੱਕ ਥਾਂ 'ਤੇ ਖਿਲਰੇ ਪਏ ਨੇ ਕਿ ਕੋਈ ਵੀ ਸੇਵਾ ਲੈ ਸਕਦਾ ਹੈ।
ਹੂੰ
ਜੇ ਆਪਾਂ ਇੱਕ ਘਰ ਨੂੰ ਕਈਆਂ ਦਲਜੀਤ ਸਾਹ ਨੇ ਪੰਜ ਪਿੰਡ ਗੋਦ ਲੈ ਲਏ ਨੇ, ਤੇ ਜੇ ਆਪਣੇ ਸਿੰਘ ਦਾ ਸੰਗਤਾਂ ਨਾ, ਜਿਵੇਂ ਖਾਲਸਾ ਏਡ ਵਾਲੇ ਵੀ ਉਹ ਅਹ, ਘਰ ਗੋਦ ਲੈਣ ਦੇ, ਮੰਨ ਕੇ ਚਲੋ ਬੋਰਡ ਲਾਈ ਜਾਂਦੇ ਆ, ਐਸ ਐਫ ਐਲ ਲਾਈ ਜਾਂਦੇ ਨੇ, ਤੇ ਭਾਈ ਅੰਮ੍ਰਿਤਪਾਲ ਦੀ ਟੀਮ ਵਾਲੇ ਵੀ ਬੋਰਡ ਲਾਈ ਜਾਂਦੇ।
ਹੂੰ
ਜਿੰਨੀਆਂ ਸੰਸਥਾਵਾਂ ਆਉਣ ਡੀਆਂ ਸਾਰੇ ਆਪੋ ਆਪਣੇ ਜ਼ੋਰ ਜਗਾਈ ਜਾਣ ਡੇ।
ਹੂੰ
ਜਥੇਬੰਦੀਆਂ ਵੱਲੋਂ ਹੀ ਇਹ ਘਰ ਪੈਣੇ, ਸਰਕਾਰਾਂ ਵੱਲੋਂ ਨਹੀਂ ਪੈਣੇ ਹੈਗੇ।
ਜੀ।
ਇਹ ਤਾਂ ਜਥੇਬੰਦੀਆਂ ਨੇ ਪਹਿਲ ਕਰਨੀ ਹੈ।
ਹੂੰ
ਤੇ ਜੇ ਆਪਾਂ ਇਹਨਾਂ ਦੇ ਨਾਲ ਖੜੀਏ ਨਾ ਹੁਣ ਆਣ ਕੇ, ਤੇ ਸਾਰਿਆਂ ਦਾ ਮੋਰਚਾ ਬਰਾਬਰ ਦੇ।
ਹੂੰ
ਜਿਵੇਂ ਪਟਿਆਲੇ ਤੋਂ ਵੀਰ ਨੇ ਆਉਣਾ ਕਿਸੇ ਨੇ ਬੀਜ ਲੈ ਕੇ, ਉਹਨਾਂ ਨੂੰ ਪੁੱਛਿਆ ਬਾਬਾ ਜੀ ਆਪਾਂ ਕੀ ਲੈ ਕੇ ਆਈਏ?
ਹੂੰ ਹੂੰ
ਮੈਂ ਕਿਹਾ ਤੁਸੀਂ ਡਾਈ ਖਾਦ ਲੈ ਆਓ। ਤੇ ਉਹਨਾਂ ਨੇ ਲਿਸਟ ਭੇਜੀ ਆ ਕਿੰਨੀ ਡਾਈ ਚਾਹੀਦੀ ਹੈ, ਉਸ ਹਿਸਾਬ ਤੇ ਆਪਾਂ ਚੀਜ਼ਾਂ ਪ੍ਰੋਵਾਈਡ ਕਰ ਸਕਦੇ ਹਾਂ ਇੱਥੇ।
ਹੂੰ
ਜੇ ਪਟਿਆਲੇ ਤੋਂ ਸਿੰਘ ਆਉਣੇ, ਉਹਨਾਂ ਨੇ ਲੈ ਜਾਂਦੇ, ਛੇ ਲੱਖ ਦਾ ਸਾਡਾ ਬਜਟ ਹੈਗਾ ਬਾਬਾ ਜੀ। ਤੇ ਮੈਂ ਛੇ ਲੱਖ ਜ਼ਰੂਰੀ ਨਹੀਂ ਤੁਸੀਂ ਸਾਰੇ ਪਿੰਡ ਦੇ ਚੱਕ ਕੇ ਲਿਆਉਣਾ, ਕਿਸੇ ਨੂੰ ਗੱਟਾਂ ਆ ਜਾਊਗੀ, ਕਿਸੇ ਨੂੰ ਅਗਲੀ ਵਾਰ ਨੂੰ ਕੋਈ ਹੋਰ ਸਿੰਘ ਲੈ ਕੇ ਆ ਜਾਊਗਾ। ਸਟੈਪ ਬਾਈ ਸਟੈਪ ਚੀਜ਼ ਜਾ ਤੁਰੀ ਜਾਏਗੀ, ਫਿਰ ਆਪਾਂ ਪੂਰੀ ਕਰ ਸਕਦੇ ਸਾਰਿਆਂ ਨੂੰ।
ਹਾਂਜੀ, ਸਟੈਪ ਬਾਈ ਸਟੈਪ ਚੀਜ਼ ਤੁਰੀ ਜਾਊਗੀ ਤਾਂ ਆਪਾਂ ਪੂਰਾ ਕਰ ਸਕਦੇ ਹਾਂ। ਸੋ ਅ, ਅਵਤਾਰ ਜੀ, ਤੁਸੀਂ ਅੱਜ ਪਹੁੰਚੇ, ਦੇਖਿਆ ਕਿ ਮਾਤਾ ਜੀ ਭਾਵੁਕ ਹੋ ਗਏ।
ਮਾਤਾ ਜੀ ਦਾ ਭਾਵੁਕ ਹੋਣਾ ਜ਼ਰੂਰੀ ਆ।
ਨੇੜੇ ਹੋ ਜਾ।
ਆਪਣੇ ਘਰ 'ਚ ਵੀ ਚਾਹੇ ਸੌ ਰੁਪਏ ਦਾ ਨੁਕਸਾਨ ਹੋ ਜੇ, ਦੁੱਖ ਤਾਂ ਲੱਗਦਾ ਹੀ ਆ। ਇਹ ਤਾਂ ਲੱਖਾਂ ਦਾ ਨੁਕਸਾਨ ਆ, ਜਿਹੜਾ ਕਿ ਅਸੀਂ ਸਮਝਦੇ ਹਾਂ ਵੀ ਸਾਡੇ ਇਕੱਲੇ ਨਗਰ ਤੋਂ ਨਹੀਂ ਚੱਕ ਹੋਣਾ, ਪਰ ਅਸੀਂ ਪੂਰੀ ਆਪਣੀ ਬਾਹ ਲਾਵਾਂਗੇ ਪਿੰਡ ਦੇ ਸਹਿਯੋਗ ਨਾਲ, ਜਿੰਨੀ ਵੀ ਇਹਨਾਂ ਦੀ ਹੈਲਪ ਹੋ ਸਕੇ ਅਸੀਂ ਕਰਾਂਗੇ, ਕਿਉਂਕਿ ਇਹਨਾਂ ਦਾ ਤਾਂ ਮਕਾਨ ਹੁਣ ਤੇ ਇੱਕ ਤਰ੍ਹਾਂ ਦੇ ਉਹ ਰੱਬ ਦੇ ਹੀ ਸੱਤ ਥੱਲੇ ਬੈਠੇ ਆ, ਬਹੁਤ ਔਖਾ ਵਾ।
ਹੂੰ ਹੂੰ ਹੂੰ
ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਅਸੀਂ ਹੋਰਾਂ ਨੂੰ ਵੀ ਪੰਜਾਬ 'ਚ ਨੂੰ ਵੀ ਬੇਨਤੀ ਕਰਦੇ ਹਾਂ, ਜਿਹਨੇ ਵੀ ਕੋਈ ਹੜ੍ਹ ਪ੍ਰਭਾਵਿਤ ਲੋਕਾਂ ਦੀ ਹੈਲਪ ਕਰਨੀ ਆ, ਇੱਕ ਟੀਮ ਲੈ ਕੇ ਆਵੋ ਪਿੰਡੋਂ, ਜਾਇਜ਼ਾ ਲਓ, ਜਿੱਥੇ ਲੋੜ ਆ ਉਹ ਬੰਦਿਆਂ ਦੇ ਫੋਨ ਨੰਬਰ, ਉਹਨਾਂ ਦੇ ਅਕਾਊਂਟ ਨੰਬਰ ਜਾਂ ਜੋ ਸਮੱਗਰੀ ਦੇ ਕੇ ਜਾਣੀ ਉੱਥੇ ਦੇ ਕੇ ਜਾਵੋ।
ਹੂੰ ਜੀ।
ਔਰ ਅਸੀਂ ਉਚੇਚੇ ਤੌਰ 'ਤੇ ਧੰਨਵਾਦ ਕਰਦੇ ਹਾਂ, ਬਾਬਾ ਜੀ ਸਾਨੂੰ ਮਿਲੇ ਆ, ਕਿਉਂਕਿ ਸਾਨੂੰ ਇਸ ਏਰੀਏ ਬਾਰੇ ਕੁਛ ਨਹੀਂ ਪਤਾ ਹੈਗਾ। ਔਰ ਮੇਰੇ ਜੋ ਦੋਸਤ ਜਿਨ੍ਹਾਂ ਨੇ ਸਾਨੂੰ ਪਹਿਲਾਂ ਸ਼ੁਰੂਆਤ ਗਾਈਡਲਾਈਨਸ ਦਿੱਤੀ ਸੀ ਪੰਦਰਾਂ ਦੇ, ਮਨਜਿੰਦਰ ਸਿੰਘ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣੇ ਦੋਸਤ ਦੋਸਤਾਂ ਨੂੰ ਸਾਡੇ ਨਾਲ ਭੇਜਿਆ ਵਾ, ਇਹਨਾਂ ਦਾ ਵੀ ਬਹੁਤ ਧੰਨਵਾਦ ਆ।
ਜੀ ਮਾਤਾ ਜੀ, ਪੂਰਾ ਪੰਜਾਬ ਤੁਹਾਡੇ ਨਾਲ ਹੈ, ਕੋਈ ਨਹੀਂ ਘਬਰਾਉਣਾ, ਠੀਕ ਹੈ। ਨੌਜਵਾਨ ਤੁਹਾਨੂੰ ਵਿਸ਼ਵਾਸ ਹੈ, ਜਿੰਨੀ ਵੀ ਹੈਲਪ ਹੋਈ ਪਿੰਡ ਵੱਲੋਂ ਉਹਨਾਂ ਵੱਲੋਂ ਕੀਤੀ ਜਾਏਗੀ। ਹੋਰ ਵੀ ਲੋਕ ਨੇ, ਅਸੀਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਵੀ ਇਸ ਤਰ੍ਹਾਂ ਦੇ ਘਰਾਂ ਨੂੰ ਜ਼ਰੂਰ ਦੇਖੋ ਤੇ ਆ ਕੇ ਉਹਨਾਂ ਦੀ ਮਦਦ ਕਰੋ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ, ਫਸਲਾਂ ਬਰਬਾਦ ਹੋ ਚੁੱਕੀਆਂ ਤੇ ਘਰ ਵੀ ਢਹਿ ਚੁੱਕੇ ਨੇ। ਦੇਖ ਦੇਖ ਰਹੇ ਹਾਂ ਕਿ ਘਰ ਦੇ ਹਾਲਾਤ ਖਰਾਬ ਨੇ। ਸੋ ਆਉਣ ਇੱਥੇ ਬਿਮਾਰੀਆਂ ਵੀ ਫੈਲ ਰਹੀਆਂ ਨੇ, ਸੋ ਇਹਨਾਂ ਦੀ ਮਦਦ ਕੀਤੀ ਜਾਵੇ। ਸੋ ਮਾਜਰੀ ਪਿੰਡ ਦੇ ਜੋ ਹੋਰ ਵੀ ਲੋਕ ਆਪਾਂ ਇੱਥੇ ਮੌਜੂਦ ਨੇ, ਉਹ ਵੀਰ ਜੀ ਦੇਖਿਆ ਆਪਾਂ ਘਰ ਦੇਖ ਰਹੇ ਹਾਂ, ਤੁਸੀਂ ਹਾਲਾਤ ਦੇਖੇ ਘਰ ਦੇ, ਮਾਤਾ ਜੀ ਭਾਵੁਕ ਹੋ ਗਏ ਨੇ, ਕਿਸ ਤਰ੍ਹਾਂ ਦੇਖ ਰਹੇ ਹੋ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਬਹੁਤ ਜਿਵੇਂ ਕਹਿ ਲਓ ਵੀ ਮਾੜੀ ਹਾਲਤ ਦੇ ਵਿੱਚੋਂ ਦੀ ਇਹ ਲੋਕ ਗੁਜ਼ਰ ਰਹੇ ਨੇ।
ਹੂੰ
ਅਸੀਂ ਅੰਦਰ ਵੜ ਕੇ ਇਹਨਾਂ ਦਾ ਘਰ ਵੀ ਦੇਖਿਆ, ਘਰ ਵੀ ਤਕਰੀਬਨ ਬੈਠਦਾ ਜਾ ਰਿਹਾ। ਦੋਹੇ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ। ਜੇ ਇਹਨਾਂ ਦਾ ਦੇਖੀਏ, ਜੋ ਇਹਨਾਂ ਦਾ ਮੁੱਖ ਕਿੱਤਾ ਸੀ ਪਸ਼ੂ ਪਾਲਣ ਦਾ, ਉਹ ਵੀ ਪਸ਼ੂ ਇਹਨਾਂ ਦੇ ਕਿਤੇ ਬੈਠਿਆ, ਅਚਾਰ ਵਗੈਰਾ ਜੋ ਇਹਨਾਂ ਦਾ ਲਿਆਂਦਾ ਹੋਇਆ ਸੀ ਉਹ ਵੀ ਖਰਾਬ ਹੋ ਗਿਆ।
ਹੂੰ ਹੂੰ
ਘਰ ਦੇ ਵਿੱਚ ਬਿਮਾਰੀ ਵੀ ਆ ਅਤੇ ਬੱਚੇ ਛੋਟੇ ਹਜੇ ਕਮਾਉਣ ਜੋਗੇ ਨਹੀਂ ਹੈ।
ਹੂੰ
ਸੋ ਸਾਰੇ ਵੀਰਾਂ ਨੂੰ ਸਾਡੀ ਹੱਥ ਜੋੜ ਕੇ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਬੇਨਤੀ ਆ ਵੀ ਵੱਧ ਤੋਂ ਵੱਧ ਇਹੋ ਜਿਹੇ ਬਹੁਤ ਪਰਿਵਾਰ ਹੋਣਗੇ ਜਿੰਨਾ ਜਿੰਨਾ ਤੱਕ ਹਜੇ ਤੱਕ ਕੋਈ ਪਹੁੰਚ ਨਹੀਂ, ਕਿਉਂਕਿ ਇਹ ਜਿਹੜੇ ਘਰ ਆ ਨਾ, ਇਹ ਕੱਚਿਆਂ ਰਸਤਿਆਂ ਦੇ ਉੱਪਰ ਆ।
ਹੂੰ ਜਿਨ੍ਹਾਂ ਤੱਕ ਅਜੇ ਤੱਕ ਪਹੁੰਚ ਨਹੀਂ ਹੋਈ, ਹੂੰ
ਜੋ ਰਾਸ਼ਨ ਦੀਆਂ ਟਰਾਲੀਆਂ ਜਾਂ ਕੋਈ ਵੀ ਮਦਦ ਹੈ ਉਹ ਸੜਕ ਦੇ ਉੱਤੋਂ ਦੀ ਲੰਘ ਜਾਂਦੀ ਆ ਅਤੇ ਇਹਨਾਂ ਤੱਕ ਹਜੇ ਤੱਕ ਕੋਈ ਪਹੁੰਚ ਨਹੀਂ ਹੋਈ।
ਜੀ
ਸੋ ਸਾਡੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਹੋ ਜਿਹੇ ਪਰਿਵਾਰਾਂ ਨੂੰ ਆ ਕੇ ਪਹਿਲਾਂ ਦੇਖਿਆ ਜਾਵੇ, ਲੱਭ ਕੇ ਉਹਨਾਂ ਦੀ ਮਦਦ ਕੀਤੀ ਜਾਵੇ ਜਿੱਥੇ ਅਸਲ ਲੋੜਾਂ ਨੇ।
ਜੀ ਅਸਲ ਲੋੜ ਹੈ ਜੀ, ਠੀਕ ਹੈ।
ਹਾਂਜੀ, ਧੰਨਵਾਦ ਜੀ।
ਸੋ ਇਹਨਾਂ ਦਾ ਇਹੀ ਕਹਿਣਾ ਕਿ ਵੀ ਜਿੱਥੇ ਅਸਲ ਲੋੜ ਆ ਉੱਥੇ ਮਦਦ ਕੀਤੀ ਜਾਵੇ। ਜਿਸ ਤਰ੍ਹਾਂ ਵੀਰ ਆਉਂਦੇ ਨੇ, ਰਾਸ਼ਨ ਲੈ ਕੇ ਆਉਂਦੇ ਨੇ ਜਾਂ ਹੋਰ ਵੀ ਸਮੱਗਰੀ ਲੈ ਕੇ ਆਉਂਦੇ ਨੇ, ਉਹ ਮੇਨ ਰਸਤਿਆਂ ਥਾਣੀ ਨਿਕਲ ਜਾਂਦੇ ਨੇ। ਸੋ ਮੈਂ ਤੁਹਾਨੂੰ ਹੋਰ ਵੀ ਦਿਖਾ ਰਿਹਾ ਕਿ ਇੱਧਰ ਵੀ ਇੱਕ ਘਰ ਹੈ, ਸੋ ਉਹਨਾਂ ਦਾ ਵੀ ਸਮਾਨ ਦੇਖੋ ਕਿਸ ਤਰ੍ਹਾਂ ਘਰ ਦੇ ਹਾਲਾਤ ਨੇ, ਉਹ ਵੀ ਬੁਰੀ ਹਾਲਾਤ ਦੇ ਵਿੱਚ ਨੇ। ਘਰ ਦਾ ਸਮਾਨ ਬਾਹਰ ਪਿਆ ਵਾ, ਅੱਜ ਧੁੱਪ ਲੱਗੀ ਆ, ਧੁੱਪੇ ਸਮਾਨ ਪਾਇਆ, ਦੇਖ ਰਹੇ ਕਿ। ਸੋ ਨਿੱਕੇ ਨਿੱਕੇ ਬੱਚੇ ਇੱਥੇ ਬੈਠੇ ਨੇ। ਸੋ ਬੱਚੇ ਕੀ ਕਹਿੰਦੇ ਨੇ, ਆਪਾਂ ਬੱਚਿਆਂ ਨਾਲ ਵੀ ਗੱਲਬਾਤ। ਹੈਲੋ ਬੇਟਾ, ਕੀ ਨਾਂ
ਅਨਮੋਲ, ਗੱਲ ਕਰ ਪੁੱਤ। ਅਨਮੋਲਦੀਪ ਕੌਰ।
ਹੈ?
ਅਨਮੋਲਦੀਪ ਸਿੰਘ।
ਅਮੋਲਦੀਪ ਸਿੰਘ। ਕਿਵੇਂ ਆ ਫਿਰ ਇੱਥੇ, ਠੀਕ ਆ?
ਹਾਂ।
ਹੁਣ ਤਾਂ ਨੀ ਡਰ ਲੱਗਦਾ?
ਨਹੀਂ।
ਹੁਣ ਤਾਂ ਆ ਗਏ ਨਾ ਸਾਰੇ ਜਾਣੇ ਨਾ ਕੋਲੇ, ਹਨਾ, ਪੂਰਾ ਪੰਜਾਬ ਆ ਗਿਆ ਹਨਾ। ਹਾਂ, ਬੱਚਾ ਕਹਿੰਦਾ ਦੇਖੋ ਇਹ ਛੋਟੇ ਛੋਟੇ ਬੱਚੇ ਨੇ, ਉਸ ਜੋ ਹਾਲਾਤ ਉਸ ਸਮੇਂ ਤੇ ਪੈਦਾ ਹੋਏ ਹੋਣਗੇ ਤੇ ਦੇਖਿਆ ਨਹੀਂ ਜਾ ਸਕਦਾ ਹੋਏਗਾ ਕਿ ਕਿਸ ਤਰ੍ਹਾਂ ਬੱਚੇ ਹੁਣ ਕਹਿ ਰਹੇ ਨੇ ਵੀ ਹਾਂ ਵੀ ਠੀਕ ਆ ਅਸੀਂ। ਇਹੀ ਇੱਕ ਪੰਜਾਬ ਆ ਜੋ ਚੜ੍ਹਦੀ ਕਲਾ ਵਿੱਚ ਰਹਿੰਦਾ ਹਮੇਸ਼ਾ, ਇਹ ਨਹੀਂ ਕਹਿੰਦਾ ਕਿ ਵੀ ਨਹੀਂ ਅਸੀਂ ਢਹਿੰਦੀ ਕਲਾ ਦੇ। ਵਾਹਿਗੁਰੂ ਦੀ ਕਿਰਪਾ, ਅਸੀਂ ਵੀ ਇਹੀ ਕਹਿੰਦੇ ਕਿ ਪ੍ਰਮਾਤਮਾ ਮਿਹਰ ਕਰੇ ਇਸ ਪੰਜਾਬ ਤੇ, ਇਸ ਜੋ ਨੌਜਵਾਨ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਤੇ ਮਿਹਰ ਰੱਖੇ ਕਿ ਇਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ। ਦੇਖਦੇ ਰਹੋ Prime Savera, ਜਸਵਿੰਦਰ ਸਿੰਘ ਡਾਂਗੀਆਂ ਦੇ ਨਾਲ।